ਉਦੋਂ ਉੱਥੇ ਸ਼ਰਾਬ ਬੜੀ ਵਿਕਦੀ ਹੁੰਦੀ ਸੀ, ਹੁਣ ਦਾ ਤਾਂ ਮੈਨੂੰ ਪਤਾ ਨਹੀਂਗਾ, ਉਦੋਂ ਵਿਕਦੀ ਸੀ ਬਹੁਤ ਜ਼ਿਆਦਾ ਸ਼ਰਾਬ। ਉੱਥੇ ਜਾ ਕੇ ਦਾਰੂ ਪੀਣ ਹੁੰਦੇ ਹਾਂ। ਸਾਨੂੰ ਗੰਦ ਨਜ਼ਰ ਨਹੀਂ ਆਉਂਦਾ, ਸਾਨੂੰ ਨਸ਼ਾ ਨਜ਼ਰ ਆਉਂਦਾ ਸੀ, ਨਸ਼ਾ ਪੀਣਾ ਨਜ਼ਰ ਆਉਂਦਾ ਸੀ। ਪਰ ਉਹ ਜਿਹੜਾ ਜਿਹੜਾ ਜੀਵਨ ਸੀ, ਬੜਾ ਗੰਦਾ ਜੀਵਨ ਸੀ।
ਠੀਕ ਹੈ ਨਾ, ਕਹਿੰਦੇ ਵੀ ਨੌਜਵਾਨਾਂ ਨਾਲੋਂ ਵੱਧ ਕੇ ਜਵਾਨ ਜੇ। ਖੁਰਾਕ ਕੀ ਆ ਤੁਹਾਡੀ, ਸਿਹਤ ਦਾ ਰਾਜ ਕੀ ਆ? ਅਮਰ ਸਿੰਘ ਖਾਲਸਾ ਸੇਵਾ ਕਰਦੇ ਨੇ ਜਲ ਦੀ। ਸਭ ਤੋਂ ਵੱਡੀ ਉੱਤਮ ਸੇਵਾ ਕਿਸੇ ਦੀ ਪਿਆਸ ਬੁਝਾਉਣੀ, ਤੇ ਇਹ ਸੇਵਾ ਕਰਨ ਦੇ ਨਾਲ ਅੱਜ ਬਾਬਾ ਜੀ ਦੀ ਬੇਟੀ ਜਿਹੜੀ ਆ ਉਹ ਅਮਰੀਕਾ ਵਿੱਚ ਸੈਟਲ ਆ।
ਗੁਰੂ ਅੰਮ੍ਰਿਤ ਵਿੱਚ ਬਹੁਤ ਤਾਕਤ ਹੈ, ਬੜਾ ਇੱਕ ਪਾਵਰ ਮਿਲਦੀ ਹੈ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ।
ਕਹਿੰਦੇ ਉਹ ਕਰਮਾਂ ਵਾਲਾ ਜੀ ਹੁੰਦਾ ਜਿਸ ਕੋਲ ਗੁਰੂ ਸਾਹਿਬ ਸੇਵਾ ਲੈਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਸ਼ਖਸ ਦੀਆਂ ਅੱਜ ਸੱਚੀ ਕਹਾਣੀ ਦਿਖਾਵਾਂਗੇ ਤੁਹਾਨੂੰ ਜ਼ਿੰਦਗੀ ਦੀ ਵੀ ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸਾ ਕਿਸ ਤਰ੍ਹਾਂ ਬਣੇ ਤੇ ਜੀਵਨ ਜਿਹੜਾ ਹੁਣ ਕਿਸ ਤਰ੍ਹਾਂ ਜਿਹੜਾ ਬਤੀਤ ਕਰ ਰਹੇ ਨੇ। ਅਮਰ ਸਿੰਘ ਖਾਲਸਾ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸੇ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ ਤੇ ਸਬੱਬ ਕਿੱਦਾਂ ਬਣਿਆ ਤੁਹਾਡਾ ਬਣਨ ਦਾ?
ਇਹ ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦੀ ਕਿਰਪਾ। ਉਹਦੇ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਵੇਖੋ, ਪਹਿਲੇ ਨਾਮ ਓਮ ਪ੍ਰਕਾਸ਼ ਹੁੰਦਾ ਸੀ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਮੈਂ ਆਪਣੇ ਪਿਓ ਨੂੰ ਕਿਹਾ ਵੀ ਕੇਸ ਰੱਖਣੇ ਆ। ਮੈਂ ਆਪਣੇ ਪਿਓ ਨੂੰ ਕਿਹਾ ਕੇਸ ਰੱਖਣੇ, ਮੇਰਾ ਪਿਓ ਕਹਿੰਦਾ ਨਹੀਂ, ਇਹ ਜਿਹੜਾ ਸਿੱਖੀ ਬਾਣਾ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਬੜਾ ਚੜ੍ਹਦੀ ਕਲਾ ਬਾਣਾ ਹੈ, ਤੂੰ ਇਸ ਕਾਬਲ ਨਹੀਂ ਗਾ। ਉਹ ਮੇਰੀਆਂ ਆਦਤਾਂ ਜਾਣਦਾ ਸੀ।
ਆਦਤਾਂ ਕੀ ਸੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਓਮ ਪ੍ਰਕਾਸ਼ ਦੀਆਂ ਆਦਤਾਂ ਕਿਸ ਤਰ੍ਹਾਂ ਦੀਆਂ ਸੀ? ਅਮਰ ਸਿੰਘ ਖਾਲਸਾ ਕਿਉਂ ਨਹੀਂ ਸੀ ਬਣਦੇ ਹੁੰਦੇ ਘਰ ਵਾਲੇ? ਕਿਸ ਤਰ੍ਹਾਂ ਦੀਆਂ ਆਦਤਾਂ ਜਿਹੜੀਆਂ ਮਾੜੀਆਂ ਪਾਲੀਆਂ ਹੋਈਆਂ ਸੀ ਓਮ ਪ੍ਰਕਾਸ਼ ਨੇ?
ਆਦਤਾਂ ਇਸ ਤਰ੍ਹਾਂ ਹੀ ਕਿ ਜਿਹਨੂੰ ਅੱਜ ਕੱਲ੍ਹ ਉਹ ਉਦੋਂ ਕਹਿੰਦੇ, ਹੁਣ ਤੇ ਅਨਗੜ੍ਹ ਕਹਿੰਦੇ ਨਾ, ਉਦੋਂ ਚੰਡੀਗੜ੍ਹ ਕਹਿੰਦੇ ਨੇ। ਆਪਾਂ ਸਾਡੇ ਸਮੇਂ ਚੰ ਅਨਗੜ੍ਹ ਨੂੰ ਚੰਡੀਗੜ੍ਹ ਕਹਿੰਦੇ ਨੇ।
ਅੱਛਾ,
ਤੇ ਉਦੋਂ ਉੱਥੇ ਸ਼ਰਾਬ ਬੜੀ ਵਿਕਦੀ ਹੁੰਦੀ ਸੀ, ਹੁਣ ਦਾ ਤਾਂ ਮੈਨੂੰ ਪਤਾ ਨਹੀਂਗਾ, ਉਦੋਂ ਵਿਕਦੀ ਸੀ ਬਹੁਤ ਜ਼ਿਆਦਾ ਸ਼ਰਾਬ। ਉੱਥੇ ਜਾ ਕੇ ਦਾਰੂ ਪੀਣ ਹੁੰਦੇ ਹਾਂ। ਗੋਹੇ ਦੇ ਵਿੱਚ ਬਲੈਡਰ ਹੋਣੇ ਤੇ ਸਾਨੂੰ ਗੋਹਾ ਨਜ਼ਰ ਨਹੀਂ ਆਉਂਦਾ, ਸਾਨੂੰ ਗੰਦ ਨਜ਼ਰ ਨਹੀਂ ਆਉਂਦਾ, ਸਾਨੂੰ ਨਸ਼ਾ ਨਜ਼ਰ ਆਉਂਦਾ ਸੀ, ਨਸ਼ਾ ਪੀਣਾ ਨਜ਼ਰ ਆਉਂਦਾ ਸੀ। ਪਰ ਉਹ ਜਿਹੜਾ ਜਿਹੜਾ ਜੀਵਨ ਸੀ, ਬੜਾ ਗੰਦਾ ਜੀਵਨ ਸੀ।
ਤੇ ਮੈਨੂੰ ਦੱਸੋ, ਇਹ ਵੀ ਪਤਾ ਲੱਗਾ ਵੀ ਇੱਕ ਗੋਲੀ ਜਿਹੀ ਤਿਆਰ ਕਰਦੇ ਹੁੰਦੇ ਸੀ, ਉਹ ਮਲਦੇ ਹੁੰਦੇ ਸੀ, ਉਹ ਕੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਨਹਿਰ ਦੇ ਕੰਢੇ ਕੀ ਮਲਦੇ ਹੁੰਦੇ ਸੀ?
ਨਹਿਰ ਦੇ ਕੰਢੇ ਜਾ ਕੇ ਭੰਗ ਨੂੰ ਮਲ ਭੰਗ ਨੂੰ ਮਲਣਾ ਤੇ ਉਹ ਭੰਗ ਤੋਂ ਹੱਥਾਂ ਨੂੰ ਜਿਹੜੀ ਮੈਲ ਲੱਗਣੀ, ਚਰਸ ਬਣ ਜਾਣੀ, ਉਹ ਸਿਗਰਟ ਦੀ ਭਰ ਕੇ ਪੀਣੀ। ਬੰਦਾ ਨਾ ਬਾਬਾ ਜੀ ਚੀਜ਼ਾਂ ਦਾ ਨਾਂ ਲਓ, ਛੱਡੋ ਉਹ ਜੀਵਨ।
ਛੱਡੋ ਉਹਨੂੰ।
ਨਹੀਂ, ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ? ਲੋਕਾਂ ਨੂੰ ਪਤਾ ਤਾਂ ਲੱਗੇ ਵੀ ਅ, ਓਮ ਪ੍ਰਕਾਸ਼ ਕਿਹੜੇ ਕਿਹੜੇ ਜੀਵਨ ਕੀ ਬਤੀਤ ਕਰਦਾ ਸੀ, ਕਿਹੜੇ ਕਿਹੜੇ ਮਾੜੇ ਕਰਮ ਜਿਹੜੇ ਓਮ ਪ੍ਰਕਾਸ਼ ਨੇ ਕੱਟੇ ਸੀ ਉਸ ਵਕਤ ਦੇ, ਤੇ ਹੁਣ ਉਹ ਜਿਹੜਾ ਓਮ ਪ੍ਰਕਾਸ਼ ਹੈ, ਕਿੱਥੇ ਗਿਆ ਓਮ ਪ੍ਰਕਾਸ਼?
ਉਹ ਖਤਮ ਹੋ ਗਿਆ ਜੀ, ਉਹ ਖਤਮ ਹੋ ਗਿਆ। ਹੁਣ ਤਾਂ ਅਮਰ ਸਿੰਘ ਆ, ਹੁਣ ਤਾਂ ਗੁਰੂ ਸਾਹਿਬ ਦੀ ਕਿਰਪਾ ਅਮਰ ਸਿੰਘ ਆ ਤੇ ਬੜਾ ਆਨੰਦ ਹੈ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਬਣੇ ਨੂੰ ਕਿੰਨਾ ਚਿਰ ਹੋ ਗਿਆ ਓਮ ਪ੍ਰਕਾਸ਼ ਤੋਂ ਅਮਰ ਸਿੰਘ ਖਾਲਸਾ ਨੂੰ, ਅੱਜ ਕਿੰਨਾ ਸਮਾਂ ਹੋ ਗਿਆ ਤੁਹਾਡਾ ਜੀ?
ਜੋ ਨਿਰੰਕਾਰੀ ਕਾਂਡ ਹੋਇਆ ਸੀ, ਨਿਰੰਕਾਰੀ ਕਾਂਡ ਤੋਂ ਉਦੋਂ ਯਾਨੀ ਕਿ ਉਹਦੇ ਦਰਮਿਆਨ ਚਾਹੇ ਯਾਨੀ ਕਿ ਛੇ ਕੁ ਮਹੀਨੇ ਯਾਨੀ ਕਿ ਪਹਿਲੇ ਬਣੇ ਹੋਵਾਂਗੇ।
ਪਹਿਲਾਂ ਬਣੇ।
ਹਾਂ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਓਮ ਪ੍ਰਕਾਸ਼ ਸੀ ਸਵੇਰੇ ਕਿੰਨੇ ਵਜੇ ਉੱਠਦੇ ਸੀ ਤੇ ਹੁਣ ਅਮਰ ਸਿੰਘ ਖਾਲਸਾ ਬਣੇ ਹੋ, ਹੁਣ ਸਵੇਰੇ ਕਿੰਨੇ ਵਜੇ ਉੱਠਦੇ ਹੋ ਤੇ ਜੀਵਨ ਕਿਸ ਤਰ੍ਹਾਂ ਦਾ? ਰਾਤ ਓਮ ਪ੍ਰਕਾਸ਼ ਕਿੰਨੀ ਕਿੰਨੀ ਵਜੇ ਰਾਤ ਜਾਗਦਾ ਹੁੰਦਾ ਸੀ, ਕਿਹੜੇ ਕਿਹੜੇ ਕਰਮ ਕ- ਕੀਤੇ ਸੀ ਮਾੜੇ, ਤੇ ਲੋਕਾਂ ਕੋ ਖਾਸ ਕਰਕੇ ਘਰਦਿਆਂ ਕੋ ਕਿੰਨਾ ਗਾਲਾਂ ਖਾਂਦਾ ਹੁੰਦਾ ਸੀ ਓਮ ਪ੍ਰਕਾਸ਼?
ਵੇਖੋ ਜੀ, ਉਸ ਮੌਕਿਆਂ ਤੇ ਜੋ ਮਾੜਾ ਕੰਮ ਕਰਾਂਗੇ ਤਾਂ ਮਾੜਾ ਹੀ ਹੈ। ਜੋ ਪੈਸੇ ਲੈਣੇ, ਘਰ ਕੋਈ ਪੈਸੇ ਦੇਣਾ, ਬਾਹਰ ਹੀ ਖਾ ਜਾਣੇ ਹੈ, ਤੇ ਉਹਦੇ ਮਾੜੇ ਕੰਮ ਦਾ ਐਂਡ ਮਾੜਾ ਹੀ ਸੀ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਬੜੀ ਕਿਰਪਾ, ਮਾਨ ਸਨਮਾਨ ਹੈ, ਇੱਜ਼ਤ ਹੈ ਬੱਚਿਆਂ ਨੂੰ ਬਹੁਤ। ਗੁਰੂ ਸਾਹਿਬ ਦੀ ਕਿਰਪਾ ਅੱਗੋਂ ਸਾਡੇ ਬੱਚੇ ਨੇ ਬਹੁਤ ਸੈੱਟ ਨੇ ਗੁਰੂ ਸਾਹਿਬ ਦੀ ਕਿਰ- ਸੇਵਾ ਦੇ ਕਾਰਨ। ਅੱਜ ਅਸੀਂ ਉਹਨਾਂ ਲੋਕਾਂ ਨੂੰ ਕਵਾਂਗੇ, ਜਿਹੜੇ ਲੋਕ ਸੇਵਾ ਤੋਂ ਕੰਨੀ ਕਤਰਾਉਂਦੇ ਨੇ, ਉਹ ਭਾਈ ਸੇਵਾ ਤੋਂ ਕੰਨੀ ਨਾ ਕਤਰਾਓ, ਸੇਵਾ ਕਰੋ। ਸੇਵਾ ਵਿੱਚ ਸਤਿਗੁਰ ਤੁਹਾਡੇ ਦਰਵਾਜ਼ੇ ਖੋਲ੍ਹੇਗਾ, ਤੁਹਾਡੇ ਕਾਰੋਬਾਰ ਦੇ, ਤੁਹਾਡੇ ਦਿਮਾਗ ਦੇ, ਸਾਰੀ ਤੋਂ ਚੰਗੀ ਮਦਦ ਦੇਗਾ। ਸੇਵਾ 'ਚ ਬਹੁਤ ਆਨੰਦ ਹੈ।
ਮੈਨੂੰ ਇਹ ਦੱਸੋ ਵੀ ਓਮ ਪ੍ਰਕਾਸ਼ ਦਾ ਕੀ ਲੱਗਦਾ ਸੀ ਜੇਕਰ ਹੁਣ ਹੁੰਦਾ ਤੇ ਹੁਣ ਤੱਕ ਕਦੋਂ ਦੇ ਫੁੱਲ ਚੁਗੇ ਨੇ ਸੀ ਓਮ ਪ੍ਰਕਾਸ਼ ਦੇ? ਹੁਣ ਅਮਰ ਸਿੰਘ ਖਾਲਸੇ ਨੇ ਜਨਮ ਲਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਲੋਕੀ ਪਹਿਲਾਂ ਓਮ ਪ੍ਰਕਾਸ਼ ਨੂੰ ਕੋਈ ਉਹ ਇਹ ਕਹਿ ਕੇ ਬੁਲਾਉਂਦਾ ਸੀ, ਕੋਈ ਕੁਛ ਕਹਿ ਕੇ ਬੁਲਾਉਂਦਾ ਸੀ, ਕਿਸ ਤਰ੍ਹਾਂ ਦੇ ਨਾਮਾਂ ਬੁਲਾਉਂਦਾ ਸੀ?
ਵੇਖੋ ਜੀ, ਉਹ ਬੰਦਾ ਕ- ਬੜਾ ਗੰਦਾ ਜੀਵਨ ਸੀ ਤੇ ਹੁਣ ਤੇ ਉਹ ਚੀਜ਼ਾਂ ਜਿਹੜੀਆਂ ਮੈਨੂੰ ਗੱਲ ਜਿਹੜੀਆਂ ਦਿਮਾਗ 'ਤੇ ਨਾ, ਉਹ ਛੱਡੋ। ਹੁਣ ਜਿਹੜੀ ਨਵਾਂ ਜੀਵਨ ਹੈ ਨਾ, ਜੇ ਜਿਹੜੀ ਗਈ ਸੋ ਗਈ ਕਰਤਾਰ ਸਿੰਘਾ, ਜਿਹੜੀ ਗਈ ਸੋ ਗਈ ਕਰਤਾਰ ਸਿੰਘਾ, ਜਿਹੜੀ ਰਹਿੰਦੀ ਤਾਂ ਹੀ ਸੰਭਾਲ ਬੰਦੇ। ਹੁਣ ਕਿਰਪਾ ਕਰੇ, ਜਿਹੜੀ ਰਹਿੰਦੀ ਹੈ ਨਾ, ਇਹ ਸਤਿਗੁਰ ਬਖਸ਼ਿਸ਼ ਕਰਕੇ ਸੰਭਾਲ ਲੈਣ।
ਤੇ ਹੁਣ ਅਮਰ ਸਿੰਘ ਖਾਲਸੇ ਦਾ ਲੋਕ ਕਿੰਨਾ ਕੁ ਮਾਨ ਸਨਮਾਨ ਕਰਦੇ ਹੋ? ਜਲ ਦੀ ਸੇਵਾ ਤੁਸੀਂ ਲਈ ਆ, ਆਪਣੇ ਆਪ ਨੂੰ ਕਿੰਨਾ ਕੁ ਭਾਗਾਂ ਵਾਲਾ ਸਮਝਦੇ ਹੋ ਵੀ ਗੁਰੂ ਸਾਹਿਬ ਨੇ ਤੁਹਾਡੇ ਤੇ ਕਿਰਪਾ ਕੀਤੀ ਆ? ਅਮਰ ਅ, ਅ, ਓਮ ਪ੍ਰਕਾਸ਼ ਜਿਹੜਾ ਸੀ ਉਹ ਮਰ ਗਿਆ, ਖਤਮ ਹੋ ਗਿਆ ਤੇ ਅਮਰ ਸਿੰਘ ਖਾਲਸੇ ਨੇ ਜਨਮ ਲਿਆ ਹੁਣ।
ਜਲ ਦੀ ਸੇਵਾ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਦਿੱਤੀ ਹੈ। ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਸੇਵਾ ਲੈ ਰਹੇ ਨੇ, ਅਸੀਂ ਨਹੀਂ ਕਰ ਸਕਦੇ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੀਆਂ ਅਰਦਾਸਾਂ ਤੇ ਗੁਰੂ ਸਾਹਿਬ ਦੀ ਬਖਸ਼ਿਸ਼। ਨਹੀਂ ਇੱਥੇ ਪਾਣੀ ਲੱਗਣਾ ਤੇ ਬੜਾ ਔਖਾ ਕੰਮ ਸੀ, ਇੱਥੇ ਨਹੀਂ ਸੀ ਪਾਣੀ ਲੱਗਣ ਦਿੰਦੇ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਜਿਹੜਾ ਪਾਣੀ ਇਹ ਲੱਗਾ ਹੈ, ਇਹ ਗੁਰੂ ਸਾਹਿਬ ਦੀ ਕਿਰਪਾ ਤਾਂ ਇੱਥੇ ਨਹੀਂ ਜੋ ਪਾਣੀ ਪ- ਜਿੰਨਾ ਪਾਣੀ ਮੁੱਲ ਵਿਕਦਾ ਸੀ, ਸਾਨੂੰ ਇੱਥੇ ਬਹੁਤ ਪਰੇਸ਼ਾਨ ਕਰਦੇ ਸਨ। ਜਿੰਨਾ ਪਾਣੀ ਮੁੱਲ ਵਿਕਦਾ ਹੀ ਇੱਥੇ ਨਾ, ਉਹ ਲੱਗਣ ਨਹੀਂ ਦਿੰਦੇ। ਪਰ ਹੁਣ ਜਿਹੜੀ ਆਈ ਸਰਕਾਰ ਆ, ਆਮ ਪਾਰਟੀ ਆਈ ਹੈ, ਇਹਨੇ ਕਿਰਪਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਹੁਣ ਇਹਨੇ ਟੂਟੀ ਲਾਤੀ ਹੈ। ਨਹੀਂ ਪਹਿਲੇ ਪਾਣੀ ਆਪਾਂ ਲੈ ਕੇ ਸੰਤੋਖ ਤੋਂ ਲੈ ਕੇ ਆਈਦਾ ਸੀ, ਤੇ ਹੁਣ ਵੀ ਬੱਤੀ ਤੋਂ ਚੱਲ ਜਾਵੇ, ਫਿਰ ਸੰਤੋਖ ਤੋਂ ਪਾਣੀ ਲੈ ਕੇ ਆਈਦਾ।
ਇਹ ਰੇਹੜਾ ਆਪਣੇ ਕੋਲ ਹੈ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਓਮ ਪ੍ਰਕਾਸ਼ ਦਾ ਜਿਹੜਾ ਕਿ ਦੁਨੀਆ ਤੋਂ ਜਾ ਚੁੱਕਿਆ ਤੇ ਅਮਰ ਸਿੰਘ ਖਾਲਸੇ ਨੇ ਜਨਮ ਲਿਆ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਉਮਰ ਜਿਹੜੀ ਆ ਪੈਂਹਠ ਸਾਲ ਤੋਂ ਵੱਧ ਹੋ ਚੁੱਕੀ ਆ, ਪਰ ਹਜੇ ਵੀ ਜਿਹੜਾ ਜੀਵਨ ਆ ਨੌਜਵਾਨਾਂ ਨਾਲੋਂ ਵੱਧ ਕੇ ਜਵਾਨ ਨੇ ਤੇ ਸਰੀਰ ਜਿਹੜਾ ਵਾ ਬਹੁਤ ਤੰਦਰੁਸਤ ਆ। ਗੁਰੂ ਸਾਹਿਬ ਅਗਾੜੀ ਅਰਦਾਸ ਬੇਨਤੀ ਕਰਦੇ ਆ ਵੀ ਬਾਬਾ ਜੀ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣ। ਤੇ ਕਹਿੰਦੇ ਵੀ ਜਿਹਦੇ ਗੁਰੂ ਸਾਹਿਬ ਦੀ ਕਹਿੰਦੇ ਬੜੀ ਕਿਰਪਾ ਤੁਹਾਡੇ ਤੇ, ਠੀਕ ਹੈ ਨਾ? ਕਹਿੰਦੇ ਵੀ ਨੌਜਵਾਨਾਂ ਨਾਲੋਂ ਵੱਧ ਕੇ ਜਵਾਨ ਜੇ। ਖੁਰਾਕ ਕੀ ਆ ਤੁਹਾਡੀ, ਸਿਹਤ ਦਾ ਰਾਜ ਕੀ ਆ?
ਖੁਰਾਕ ਵੇਖੋ ਜੀ, ਖ- ਖੁਰਾਕ ਖਾਣੇ ਦੇਸੀ ਘਿਓ, ਹੋਰ ਕੋਈ ਕਿਸ ਤਰ੍ਹਾਂ ਦਾ ਨਸ਼ਾ, ਗੋਲੀ ਸਿੱਕਾ ਨਹੀਂ ਕੋਈ, ਜਿਹੜਾ ਕੋਈ ਲੋਕੀ ਗੋਲੀਆਂ ਉਹ ਨਹੀਂ, ਤੇ ਖ- ਘਿਓ ਖਾਈਦਾ, ਦੁੱਧ ਪੀਦਾ ਮਾਰੇਗਾ, ਤੇ ਚੜ੍ਹਦੀ ਕਲਾ ਗੁਰੂ ਸਾਹਿਬ ਦੀ ਕਿਰਪਾ ਨਾਲ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਓਮ ਪ੍ਰਕਾਸ਼ ਜੀ ਜਿਹੜਾ ਖਤਮ ਹੋ ਗਿਆ ਵਾ, ਅਮਰ ਸਿੰਘ ਖਾਲਸਾ ਜੀ ਨੇ ਇੱਥੇ ਸੇਵਾ ਲਈ ਆ, ਜਲ ਦੀ ਸੇਵਾ ਕਰਦੇ ਨੇ ਪਿਛਲੇ ਲੰਬੇ ਸਮੇਂ ਤੋਂ। ਤੇ ਖਾਸ ਕਰਕੇ ਜਦੋਂ ਕਿਤੇ ਦਰਬਾਰ ਸਾਹਿਬ ਦੇ ਬਾਹਰ ਇੱਥੇ ਕਿਤੇ ਬਰਸਾਤ ਪੈ ਜਾਂਦੀ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਪਾਣੀ ਬੜਾ ਖੜ ਜਾਂਦਾ ਇੱਥੇ। ਤੇ ਇੱਥੇ ਜਿਹੜੇ ਬਾਬਾ ਜੀ ਨੇ ਇਹ ਇੱਥੇ ਖਾਸ ਕਰਕੇ ਆਪਣੀ ਰੇਹੜੀ ਜਿਹੜੀ ਆ ਜਲ ਵਾਸਤੇ ਰੱਖੀ ਆ। ਉਹ ਜਿਹੜੇ ਸੰਗਤ ਆਉਂਦੀ ਆ, ਜਿਹੜੇ ਸੈਲਾਨੀ ਆਉਂਦੇ ਨੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ, ਉਹਨਾਂ ਸੰਗਤਾਂ ਨੂੰ ਇੱਥੋਂ ਲੈ ਕੇ ਦੂਜੇ ਜਿਹੜੇ ਰਸਤੇ ਤੇ ਲਾ ਕੇ ਆਉਂਦੀ ਆ। ਇਹ ਬੜੀ ਵੱਡੀ ਸੇਵਾ ਜਿਹੜੀ ਕਿ ਅਮਰ ਸਿੰਘ ਖਾਲਸਾ ਨੇ ਲਈ ਆ। ਤੇ ਬਾਬਾ ਜੀ, ਆਪਣੇ ਆਪ ਨੂੰ ਕੀ ਲੱਗਦਾ ਨਹੀਂ ਵੀ ਵਡਭਾਗਾ ਸਮਝਦੇ ਹੋ, ਗੁਰੂ ਸਾਹਿਬ ਤੁਹਾਡੇ ਕੋਲ ਸੇਵਾ ਲੈ ਰਹੇ ਨੇ? ਕਹਿੰਦੇ ਉਹ ਕਰਮਾਂ ਵਾਲਾ ਜੀ ਹੁੰਦਾ ਜਿਸ ਕੋਲ ਗੁਰੂ ਸਾਹਿਬ ਸੇਵਾ ਲੈਣ।
ਇਸ ਤੋਂ ਵੱਡੇ ਭਾਗਾਂ ਦੀ ਕੀ ਹੈ? ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਸੇਵਾ ਸੇਵਾ ਲੈ ਰਹੇ ਹੈ, ਗੁਰੂ ਸਾਹਿਬ ਦਾ ਧੰਨਵਾਦ ਹੈ।
ਕੀ ਲੱਗਦਾ ਵੀ ਹਮੇਸ਼ਾ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਗੁਰੂ ਦੇ ਜਿਹੜੇ ਸੰਗਤ ਹਮੇਸ਼ਾ ਬਾਣੀ ਜਿਹੜੀ ਆ ਸੁਣਨੀ ਚਾਹੀਦੀ ਆ, ਤਾਂ ਜੋ ਕਿ ਸਾਨੂੰ ਸਿੱਧੇ ਰਾਹ ਪੈ ਸਕੇ ਅਤੇ ਮਨੁੱਖ ਦਾ ਜਿਹੜਾ ਜੀਵਨ ਅਸਲ ਆ ਉਹ ਗੁਰੂ ਦੇ ਲੜ ਲੱਗ ਕੇ ਹੀ ਆਉਂਦਾ ਹੈ?
ਖਸਮ ਛੋਡ ਦੂਜੇ ਪਾਏ ਲਾਗੇ, ਖਸਮ ਛੋਡ ਦੂਜੇ ਪਾਏ ਲਾਗੇ, ਡੁੱਬੇ ਸੇ ਵਣਜਾਰਿਆ। ਜਿਹੜਾ ਗੁਰੂ ਨੂੰ ਛੱਡ ਕੇ ਬਾਹਰ ਧੱਕੇ ਖਾਏਗਾ, ਡੁੱਬਣਾ ਹੀ ਹੈ, ਨਸ਼ਿਆਂ 'ਚ ਜਾਏਗਾ ਤੇ ਡੁੱਬਣਾ ਹੀ ਹੈ। ਲੇਕਿਨ ਬੇ- ਬੇਨਤੀ ਤੁਹਾਨੂੰ ਇੱਕ ਹੋਰ ਬੇਨਤੀ ਕਰਾਂਗੇ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਧਾਰਮਿਕ ਹੈਗਾ ਇੱਥੇ, ਲੇਕਿਨ ਇੱਥੇ ਬਹੁਤ ਤਰ੍ਹਾਂ ਦੇ ਯਾਨੀ ਕਿ ਇੱਥੇ ਨਸ਼ੇ ਵਿੱਚ ਚੱਲਦੇ ਆ, ਇੱਥੇ ਆ ਕੇ ਸ਼ਰਾਬਾਂ ਰਾਤ ਨੂੰ ਇੱਥੇ ਲੋਕੀ ਸ਼ਰਾਬਾਂ ਪੀਂਦੇ ਆ, ਬੜਾ ਬੜਾ। ਲੇਕਿਨ ਇਹਦੇ 'ਚ ਪ੍ਰਸ਼ਾਸਨ ਨੂੰ ਜ਼ਰੂਰ ਚਾਹੀਦਾ ਕਿ ਜ਼- ਜ਼ਰੂਰ, ਲੇਕਿਨ ਜਿਹੜੀਆਂ ਸਾਡੀ ਜਥੇਬੰਦੀਆਂ ਨੇ ਇਹਨਾਂ ਨੂੰ ਚਾਹੀਦਾ, ਹੁਣ ਆਹ ਕੁੜੀ ਮੁੰਡੇ ਜਿਹੜੇ ਨੇ ਇੱਥੇ ਜੱਫੀਆਂ ਪਾ ਕੇ, ਬਾਹਾਂ ਪਾ ਕੇ, ਆਹ ਕੈਮਰੇ ਵਾਲੇ ਨੇ ਜਗ੍ਹਾ ਜਗ੍ਹਾ ਇੱਥੇ ਰੱਖੋ ਬਾਂਹ ਜੀ, ਆਹ ਕਰੋ ਜੀ, ਆਹ ਕਰੋ ਜੀ, ਇਹ ਜਿਹੜੀਆਂ ਗੱਲਾਂ ਨੇ ਇੱਥੇ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਪਰ ਗੱਲ ਕਰੀਏ ਅਮਰ ਸਿੰਘ ਖਾਲਸਾ ਦੀ, ਇਹ ਨਿਹੰਗ ਸਿੰਘ ਵੱਲੋਂ ਪਿਛਲੀ ਵਾਰੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਰਾਜਵੀਰ ਸਿੰਘ ਕਾਲੀ ਹੋ ਗਏ, ਪਰਮਜੀਤ ਸਿੰਘ ਕਾਲੀ, ਉਹਨਾਂ ਵੱਲੋਂ ਇਹ ਸੇਵਾ ਲਈ ਗਈ ਸੀ। ਜਿਹੜੇ ਕੈਮਰੇ ਮੁੰਡੇ ਕੁੜੀਆਂ ਦੀਆਂ ਫੋਟੋਆਂ ਖਿੱਚਦੇ ਸੀ, ਉਹਨਾਂ ਨੂੰ ਇੱਕ ਸਮਝਾਇਆ ਗਿਆ ਵੀ ਤੁਸੀਂ ਇਹ ਜਿਹੜਾ ਕੰਮ ਆ ਇਸੇ ਨਹੀਂ ਕਰਨਾ, ਕਿਉਂਕਿ ਲੋਕ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ, ਗੁਰੂ ਦੀ ਆਸਥਾ ਲੋਕਾਂ ਜੁੜੀ ਹੋਈ ਦਰਬਾਰ ਸਾਹਿਬ ਨਾਲ। ਇੱਥੇ ਲੋਕੀ ਬਾਣੀ ਸੁਣਨ ਵਾਸਤੇ ਆਉਂਦੇ, ਨਾ ਕਿ ਫੋਟੋਆਂ ਲਾਉਣ ਵਾਸਤੇ ਆਉਂਦੇ ਨੇ।
ਇਹ ਨਹੀਂ, ਉਹ ਬਾਬਾ ਜੀ ਉਹ ਕਿ ਨਹੀਂ ਸਮਝਦੇ ਪਏ ਅਜੇ ਨਾ, ਉਹ ਨਹੀਂ ਸਮਝਦੇ ਪਏ। ਉਹਨਾਂ ਨੂੰ ਇਹੀ ਬੇਨਤੀ ਕਰਕੇ ਸਮਝਾਉਂਦੇ ਆ ਗੁੱਸੇ, ਪਰ ਉਹ ਨਹੀਂ ਸਮਝਦੇ ਪਏ। ਚਾਹੀਦਾ ਕਿ ਉਹਨਾਂ ਨੂੰ ਇਹ ਇੱਥੇ ਸੋਚਣਾ ਵੀ ਅਸੀਂ ਉਹ ਇੱਥੇ ਰੱਖੋ ਬਾਂਹ ਜੀ, ਆਉਂ ਕਰੋ ਇਹ ਲੱਤ ਇਸ ਤਰ੍ਹਾਂ। ਹਾਂ, ਕੋਈ ਸਾਦਾ ਕਿਹਨੂੰ ਫੋਟੋ ਖਿਚਾਉਂਦਾ ਤੇ ਖਿਚਾਵੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੋਈ ਦਰਸ਼ਨ ਕਰਨ ਵਾਸਤੇ ਜਾ ਰਿਹਾ, ਉਹਨੂੰ ਕਹਿੰਦੇ ਉਹ ਗੁਰੂ ਘਰ ਨੂੰ ਭੁੱਲ ਹੀ ਜਾਂਦੇ ਆ। ਉਹ ਫੋਟੋ ਦੇ ਚੱਕਰ 'ਚ ਰਹਿ ਗਏ, ਫੋਟੋ ਖਿਚਾਉਣ ਦੇ ਚੱਕਰ 'ਚ ਰਹਿ ਜਾਂਦੇ ਆ, ਗੁਰੂ ਘਰ ਨੂੰ ਭੁੱਲ ਜਾਂਦੇ ਆ।
ਮੈਨੂੰ ਦੱਸੋ ਵੀ ਅਮਰ ਸਿੰਘ ਖਾਲਸਾ ਜੀ ਗੱਲ ਕਰੀਏ, ਤੁਹਾਡੇ ਪਰਿਵਾਰ ਵਿੱਚ ਹੋਰ ਕਿਹੜਾ ਕਿਹੜਾ ਵਾ ਜਿਹੜਾ ਗੁਰੂ ਦੇ ਲੜ ਲੱਗਾ, ਸਿੱਧੇ ਰਾਹ ਜਿਹੜਾ ਪਿਆ ਵਾ?
ਵੇਖੋ, ਇੱਕ ਤੇ ਮੇਰੀ ਭੈਣ ਹੈ, ਉਹਨੇ ਉਹਦਾ ਉਹ ਵੇਖੋ ਜਿਹੜੀ ਉਹਦਾ ਨਾਂ ਪਹਿਲੇ ਗਈ, ਉਹਦਾ ਨਾਂ ਸੀ ਪਹਿਲੇ ਗੀਤਾ ਸੀ, ਤੇ ਹੁਣ ਉਹ ਵੀ ਸੇਵਾ, ਅੱਜ ਉਹ ਛੁੱਟੀ ਹੈ, ਜਿੱਦਣ ਛੁੱਟੀ ਹੁੰਦੀ ਹੈ ਉਦੋਂ ਸੇਵਾ ਕਰਨ ਵਾਸਤੇ ਆ ਜਾਂਦੀ ਹੈ ਤੇ ਸਾਹਮਣੇ ਜਿਹੜਾ ਨਿਊਜ਼ਮ ਹੈ ਉੱਥੇ ਕੰਮ ਤੇ ਲੱਗੀ ਹੈ, ਤੇ ਉਦੋਂ ਜਦੋਂ ਛੁੱਟੀ ਹੁੰਦੀ ਹੈ ਤੇ ਗੁਰੂ ਸਾਹਿਬ ਦੀ ਮੈਂ ਸੇਵਾ ਕਰਦੀ ਹੈ।
ਕੀ ਨਾਮ?
ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਖਾਸ ਕਰਕੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਕਹਿੰਦੇ ਨੇ ਵੀ ਸੇਵਾ ਵਿੱਚ ਕਰਨ ਦਾ ਸਾਨੂੰ ਮਿਲਦਾ ਕੀ ਆ। ਲੋਕ ਕਹਿੰਦੇ ਨੇ ਵੀ ਸਮਾਂ ਜਿਹੜਾ ਕੰਮ ਕਰਨ ਕੱਢਣਾ ਬੜਾ ਔਖਾ ਹੋ ਜਾਂਦਾ ਵਾ, ਸੇਵਾ ਨਾਲ ਤੁਸੀਂ ਕੀ ਲੈ ਲੈਂਦੇ ਹੋ ਸੇਵਾ ਕਰਕੇ? ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰਦਾ, ਵਡਭਾਗੀ ਸੇਵਾ ਹੁੰਦੀ ਆ, ਗੁਰੂ ਸਾਹਿਬ ਕਿਰਪਾ ਕਰਦੇ ਨੇ ਤੇ ਫਿਰ ਜਾ ਕੇ ਸੇਵਾ ਮਿਲਦੀ ਆ। ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰਦਾ, ਖਾਸ ਕਰਕੇ ਜਿਹੜੇ ਲੋਕ ਇਸ ਤਰ੍ਹਾਂ ਸਵਾਲ ਕਰਦੇ ਨੇ, ਅਮਰ ਸਿੰਘ ਖਾਲਸਾ ਸੇਵਾ ਕਰਦੇ ਨੇ ਜਲ ਦੀ, ਸਭ ਤੋਂ ਵੱਡੀ ਉੱਤਮ ਸੇਵਾ ਕਿਸੇ ਦੀ ਪਿਆਸ ਬੁਝਾਉਣੀ, ਤੇ ਇਹ ਸੇਵਾ ਕਰਨ ਦੇ ਨਾਲ ਅੱਜ ਬਾਬਾ ਜੀ ਦੀ ਬੇਟੀ ਜਿਹੜੀ ਆ ਉਹ ਅਮਰੀਕਾ ਵਿੱਚ ਸੈਟਲ ਆ।
ਸੇਵਾ ਤੋਂ ਕਿਰਪਾ ਹੈ,
ਮੈਂ ਆਪਣੇ ਦਰਸ਼ਕਾਂ ਨੂੰ ਦੱਸਾਂ ਵੀ ਸੇਵਾ ਕਰਨ ਦੇ ਨਾਲ ਬਾਬਾ ਜੀ ਕਦੇ ਸੋਚਿਆ ਸੀ ਅਮਰੀਕਾ ਵਿੱਚ ਬੇਟੀ ਜਾ ਕੇ ਸੈਟਲ ਹੋ ਜਾਊਗੀ ਐਡੇ ਵੱਡੇ ਮੁਲਕ ਵਿੱਚ ਕਦੀ?
ਗੁਰੂ ਸਾਹਿਬ ਦੀ ਕਿਰਪਾ। ਸਾਨੂੰ ਵੀ ਕਹਿੰਦੀ ਹੈ ਕਿ ਬਾਪੂ ਤੈਨੂੰ ਮੈਂ ਮੈਂ ਕਹਿੰਦਾ ਨਾ, ਗੁਰੂ ਸਾਹਿਬ ਕਿਰਪਾ ਕਰ, ਸਾਨੂੰ ਇਹੋ ਜਿਹਾ ਮੌਕਾ ਨਾ ਮਿਲੇ, ਇਹ ਤੁਹਾਡੇ ਇੱਥੇ ਰਹੀਏ, ਅਸੀਂ ਨਹੀਂ ਅਮਰੀਕਾ ਜਾ ਕੇ ਰਾਜੀ। ਬੇਟੀ ਕਹਿੰਦੀ ਹੈ ਬਾਪੂ ਤੈਨੂੰ ਆਪਣੇ ਕੋਲ ਖੜਨਾ, ਅਸੀਂ ਕਹਿੰਦੇ ਨਹੀਂ।
ਤੇ ਬਾਬਾ ਜੀ ਖਾਸ ਕਰਕੇ ਜਿਹੜੇ ਲੋਕ ਖਾਸ ਕਰਕੇ ਨੌਜਵਾਨ ਨੇ, ਜਿਨ੍ਹਾਂ ਨੂੰ ਕਹੀਦਾ ਵੀ ਗੁਰੂ ਵੱਲ ਆ ਜਾਓ, ਸਿੱਧੇ ਰਾਹ ਲੱਗ ਜਾਓ, ਅੰਮ੍ਰਿਤ ਛਕ ਲਓ, ਉਹ ਕਹਿੰਦੇ ਹਜੇ ਅਸੀਂ ਖਾਣਾ ਪੀਣਾ ਵਾ, ਸਾਡੀ ਉਮਰ ਆ, ਅਜੇ ਬੁੱਢੇ ਹੋ ਕੇ ਕਰ ਲਾਂਗੇ। ਉਹਨਾਂ ਨੂੰ ਕੀ ਜਵਾਬ ਦਿਓਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਬਾ ਜਮਾ ਗੱਲ ਹੈ ਕਿ ਜਿਹੜਾ ਹੁਣ ਕਿਸੇ ਬੱਚੇ ਨੂੰ ਕਹਿੰਦੇ ਆ ਅੰਮ੍ਰਿਤ ਛਕ ਲਓ, ਉਹ ਕਹਿੰਦਾ ਯਾਰ ਜਵਾਨ ਹੋ ਕੇ ਛਕ ਲਾਂਗੇ। ਜਵਾਨ ਹੋ ਗਏ ਫਿਰ ਕਹਿੰਦਾ ਕੋਈ ਗੱਲ ਨਹੀਂ, ਹਜੇ ਖਾਣ ਪੀਣ ਦੀ ਉਮਰ ਹੈ, ਖਾ ਪੀ ਲਈਏ, ਹਜੇ ਖਾਣ ਪੀਣ ਦੀ ਉਮਰ ਹੈ, ਖਾ ਪੀ ਲਈਏ। ਉਹ ਜਵਾਨੀ ਤੋਂ ਬੁੱਢਾ ਹੋ ਜਾਂਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਹੁਣ ਅੰਮ੍ਰਿਤ ਜਾ ਕੇ ਅੱਗੇ ਜਾ ਕੇ ਛਕਾਂਗੇ। ਭਾਈ ਨਾ, ਇਹ ਕੰਮ ਨਾ ਕਰੋ, ਗੁਰੂ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਗੁਰੂ ਦੇ ਗੁਰੂ ਅੰਮ੍ਰਿਤ ਵਿੱਚ ਬਹੁਤ ਤਾਕਤ ਹੈ, ਬੜਾ ਇੱਕ ਪਾਵਰ ਮਿਲਦੀ ਹੈ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ। ਅੱਜ ਜਿੱਥੇ ਆਪਾਂ ਕਦੀ ਆਪਾਂ ਅੱਜ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਨਾ, ਕਦੀ ਇਹੋ ਜਿਹਾ ਮਨ ਡਰਪੋਕ ਜਿਹਾ ਮਨ ਹੁੰਦਾ ਸੀ, ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਚੜ੍ਹਦੀ ਕਲਾ ਦਾ ਮਨ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੈ। ਕਿਤੇ ਕੋਈ ਧੱਕਾ ਹੁੰਦਾ ਹੈ ਉੱਥੇ ਖਲੋ ਜਾਂਦੇ ਹਾਂ ਆਪਾਂ। ਧੱਕਾ ਇਹ ਨਹੀਂ ਸੋਚਦੇ ਕਿ ਸਾਹਮਣੇ ਵਾਲਾ ਕੌਣ ਹੈ, ਆਪਾਂ ਇਹ ਨਹੀਂ ਸੋਚਦੇ।
ਬਿਲਕੁਲ
ਜਦੋਂ ਕਿਸੇ ਦਾ ਧੱਕਾ ਹੋ ਜਾਂਦਾ ਉੱਥੇ ਖਲੋਈਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਇਹ ਖਾਲਸੇ ਦਾ ਇਹ ਖਾਲਸੇ ਦਾ ਧਰਮ ਹੈ ਕਿ ਕਿਤੇ ਨਾਲ ਵੀ ਕਿਸੇ ਨਾਲ ਧੱਕਾ ਹੋਵੇ ਉੱਥੇ ਖਲੋਵੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅਮਰ ਸਿੰਘ ਖਾਲਸਾ ਬਣੇ ਨੇ ਓਮ ਪ੍ਰਕਾਸ਼ ਤੋਂ, ਤੇ ਬਾਬਾ ਜੀ ਦੀ ਪੈਂਹਠ ਸਾਲ ਤੋਂ ਵੱਧ ਉਮਰ ਹੋ ਚੁੱਕੀ ਆ, ਪਰ ਅੱਜ ਵੀ ਬੜੀ ਸਿਹਤ ਆ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਨੇ। ਇਹਨਾਂ ਕਿਹਾ ਵੀ ਗੁਰੂ ਸਾਹਿਬ ਦੀ ਜੇਕਰ ਬਖਸ਼ਿਸ਼ ਹੁੰਦੀ ਆ, ਕਿਰਪਾ ਹੁੰਦੀ ਹੈ, ਤੇ ਫਿਰ ਹੀ ਜਾ ਕੇ ਜਿਹੜਾ ਅਮਰ ਸਿੰਘ ਖਾਲਸਾ ਬਣਿਆ ਜਾਂਦਾ ਵਾ। ਸਾਡੇ ਵੀ ਨੌਜਵਾਨਾਂ ਨੂੰ ਅਪੀਲ ਹੈ ਭਾਈ ਗੁਰੂ ਦੇ ਲੜ ਲੱਗੋ ਤੇ ਗੁਰੂ ਵਾਲੇ ਬਣੋ, ਕਿਉਂਕਿ ਸਭ ਤੋਂ ਵੱਡੀ ਜਿਹੜੀ ਸੇਵਾ ਵਾ ਗੁਰੂ ਦੇ ਲੜ ਲੱਗ ਕੇ ਕੀਤੀ ਜਾਂਦੀ ਆ। ਤੇ ਖਾਸ ਕਰਕੇ ਜਿਹੜੀ ਸੇਵਾ ਲੋਕ ਕਹਿੰਦੇ ਨੇ ਵੀ ਸੇਵਾ ਕਰਨ ਦਾ ਮਿਲਦਾ ਕੀ ਆ, ਤੁਸੀਂ ਦੇਖ ਸਕਦੇ ਹੋ ਅਮਰ ਸਿੰਘ ਖਾਲਸਾ ਨੇ ਦੱਸਿਆ ਵੀ ਸੇਵਾ ਕਰਨ ਦੇ ਨਾਲ ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਆ। ਇਹਨਾਂ ਦੀ ਅੱਜ ਬੇਟੀ ਅਮਰੀਕਾ ਵਿੱਚ ਸੈਟਲ ਹੈਗੀ ਆ ਤੇ ਬਾਬਾ ਜੀ ਨੂੰ ਕਹਿ ਰਹੀ ਵੀ ਅਮਰੀਕਾ ਆ ਜਾਓ, ਪਰ ਬਾਬਾ ਜੀ ਦਾ ਕਹਿਣਾ ਵੀ ਨਹੀਂ, ਮੈਂ ਸੇਵਾ ਇੱਥੇ ਹੀ ਕਰਨੀ ਆ, ਗੁਰੂ ਸਾਹਿਬ ਦੇ ਵਿੱਚ ਰਹਿ ਕੇ ਸੇਵਾ ਕਰਨੀ ਆ। ਸੰਗਤਾਂ ਨੂੰ ਜਲਦੀ ਛੇੜੀ ਸੇਵਾ ਸਭ ਤੋਂ ਵੱਡੀ ਉੱਤਮ ਸੇਵਾ ਵਾ। ਇਸ ਕਰਕੇ ਨੌਜਵਾਨਾਂ ਨੂੰ ਖਾਸ ਕਰਕੇ ਸੁਨੇਹਾ ਦਿੱਤਾ ਬਾਬਾ ਜੀ ਨੇ ਵੀ ਮਾੜੇ ਨਸ਼ੇ ਤੋਂ ਛੱਡ ਕੇ ਚੰਗੀ ਜਿਹੜੀ ਜ਼ਿੰਦਗੀ ਆਪਣੀ ਜੀਵਨ ਬਤੀਤ ਕਰੋ, ਤਾਂ ਜੋ ਕਿ ਤੁਹਾਡੀ ਉਮਰਾਂ ਜਿਹੜੀਆਂ ਲੰਮੀਆਂ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਆਰ ਪੀ ਡੀ ਚੌਵੀ ਚੈਨਲ ਲਈ ਅੰਮ੍ਰਿਤਸਰ ਤੋਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।